ਹਾਂਜੀ ਦੋਸਤੋ, ਆਪਣੇ ਅੱਜ ਦੇ ਘਸੇ ਪਿਟੇ ਵਲੌਗ ਵਿੱਚ ਸਵਾਗਤ ਆ ਜੀ। ਵੈਸੇ ਆਪਾਂ ਤਾਂ ਨਹੀਂ ਘਸੇ ਪਿਟੇ, ਅੱਜ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਅੱਜ ਆਪਾਂ ਨਹਾ ਚੁੱਕੇ ਹਾਂ, ਕੱਲ੍ਹ ਨਹੀਂ ਨਹਾਤੇ ਸੀ, ਸਹੀ ਦੱਸ ਦਈਏ। ਤੇ ਆਹ ਗਿੱਲਾ ਜਿਹਾ ਕੀ ਆ, ਓਹੋ, ਮਸਾਂ ਨਹਾਤੇ ਸੀ, ਕੱਪੜੇ ਪਹਿਲਾਂ ਹੀ ਗਿੱਲੇ ਸੀ, ਪਤਾ ਨਹੀਂ ਕੀ ਲੱਗਿਆ ਪਿਆ ਸੀ। ਅੱਛਾ, ਗਿੱਲਾ ਇੱਥੋਂ, ਚਲੋ ਕੋਈ ਗੱਲ ਨਹੀਂ, ਰਾਤ ਦੀ ਤਰੇਲ ਪਈ ਸੀ ਤਾਂ ਕਰਕੇ। ਤੇ ਹੋਰ ਦੱਸੋ ਜੀ, ਇਹਦੇ 'ਚ ਕੋਈ ਖਾਸ ਨਹੀਂ ਜੀ ਵਲੌਗ 'ਚ, ਅੱਧੇ ਤਿੰਨ ਮਿੰਟ ਪੂਰੇ ਕਰਨੇ ਆਪਾਂ ਬਸ ਵਲੌਗ ਦੇ ਵਿੱਚ। ਮੁੱਛਾਂ ਵੀ ਹੈ ਨਹੀਂ ਕਟਾਂਗਾ ਅੱਜ। ਤੇ ਵੇਖੋ ਜੀ, ਧੁੱਪ ਥੋੜ੍ਹੀ ਥੋੜ੍ਹੀ ਹਲਕੀ ਜਿਹੀ ਨਿਕਲ ਚੁੱਕੀ ਆ, ਤੇ ਇੱਧਰੋਂ ਤੁਹਾਨੂੰ ਥੋੜ੍ਹਾ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਵੇਖੋ ਜੀ ਸੂਰਜ, ਆ ਫੋਟੋ 'ਚ ਤਾਂ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੋਣਾ ਸੂਰਜ, ਵੈਸੇ ਦਿਸ ਵੀ ਨਹੀਂ ਰਿਹਾ। ਸਵੇਰ ਦੀ ਧੁੰਦ ਕਾਫੀ ਸੀ, ਦੋ ਦਿਨ ਵਧੀਆ ਧੁੱਪ ਨਿਕਲੀ ਸੀ, ਉਸ ਤੋਂ ਬਾਅਦ ਮੌਸਮ ਗਿਆ ਸੀ ਬਦਲ, ਤੇ ਹਜੇ ਤੱਕ ਵੀ ਆ ਤੂੰ। ਦੇਖੋ ਜੀ, ਲੋਕ ਕੋਠਿਆਂ ਦੇ ਉੱਪਰ ਬੈਠੇ ਆ, ਤੁਹਾਨੂੰ ਦਿਖਾਉਣੇ ਆ, ਉਹ ਉਸੇ ਤੁਹਾਨੂੰ ਦੱਸ ਰਹੇ ਆ, ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਂਦੇ ਆ। ਹੁਣ ਥੋੜ੍ਹੀ ਜਿਹੀ ਹੋਰ ਧੁੱਪ ਤੇਜ਼ ਹੋ ਚੁੱਕੀ ਆ। ਲਓ ਜੀ, ਦਿਖਾ ਚੁੱਕੇ ਹਾਂ ਤੁਹਾਨੂੰ, ਕਿਉਂਕਿ ਕੈਮਰੇ ਦੇ ਵਿੱਚ ਉਹ ਸਾਫ਼ ਨਹੀਂ ਨਜ਼ਰ ਆਉਂਦੀ ਨਾ। ਤੇ ਹੋਰ ਦੱਸੋ ਜੀ, ਓਕੇ ਰਿਪੋਰਟ ਆ। ਕਿਹੜਾ ਆ ਗਿਆ ਮਗਰ ਕੱਪੜੇ ਦਿਸ ਰਹੇ ਆ। ਚਲੋ ਕੱਪੜੇ ਤਾਂ ਪਾਉਣੇ ਆ। ਮੈਂ ਫਿਰ ਇੱਥੇ ਬੈਠਣ ਲੱਗਿਆ ਸੀ, ਮੈਂ ਫੇਰ ਹੋਈ ਪੈਂਟ ਜਿਹੀ ਗਿੱਲੀ ਹੋ ਜੂਗੀ, ਉੱਪਰ ਪਾਣੀ ਡੁੱਲਿਆ ਪਿਆ ਸੀ ਉੱਥੇ। ਤੇ ਹੋਰ ਦੋਸਤੋ ਕੀ ਹਾਲ ਚਾਲ ਨੇ? ਤੁਸੀਂ ਕਹੋਗੇ ਪਤਾ ਨਹੀਂ ਕੀ ਕਮਲ ਮਾਰੀ ਜਾਂਦੇ ਆ, ਇਹਦੇ ਵਿੱਚ ਕੁਛ ਨਹੀਂ ਜੀ, ਆਪਾਂ ਆਪਦੇ ਦੋ ਤਿੰਨ ਮਿੰਟ ਪੂਰੇ ਕਰਨੇ ਆ ਵਲੌਗ ਦੇ ਵਿੱਚ, ਤੇ ਕੋਈ ਜਾਨ ਨਹੀਂ ਦੇਣੀ। ਬਸ ਤੁਹਾਨੂੰ ਥੋੜ੍ਹਾ ਏਰੀਆ ਦਿਖਾਉਂਦੇ ਆ ਆਪਣਾ। ਆਹ ਸੱਥ ਵਾਲਾ ਜੀ, ਸੱਥ ਦਾ ਇਲਾਕਾ ਆਪਣਾ, ਤੇ ਉੱਧਰ ਹੋ ਗਿਆ ਜੀ ਸੱਥ। ਤੇ ਕੀ ਆਇਆ ਹੋਇਆ ਟਰੱਕ ਦੇ ਵਿੱਚ, ਤੇ ਪਤਾ ਨਹੀਂ ਕਣਕ ਦੇ ਕੱਟੇ ਆਏ ਆ ਕਿ ਕੀ ਆਇਆ। ਇਹਦੀ ਕੋਈ ਲੋੜ ਨਹੀਂ ਜੀ ਇੱਕ ਵਾਰੀ। ਆਹ ਵਧੀਆ ਚੀਜ਼ ਆ ਜੀ। ਉਹ ਨਾ ਕਹਿੰਦੇ ਚਾਈਨਾ ਵਾਲਿਆਂ ਦਾ ਇੱਕ ਪ੍ਰੋਡਕਟ ਆ ਗਿਆ ਵੀ ਜਿਹੜੇ ਆਹ ਹੈਗੇ ਆ ਏ ਸੀ, ਸਰਦੀਆਂ ਦੇ ਵਿੱਚ ਏ ਸੀ 'ਚ ਇੱਕ ਇਹੋ ਜਿਹਾ ਮਤਲਬ ਚੀਜ਼ ਲੱਗੂਗੀ ਜਿਹਦੇ ਨਾਲ ਏ ਸੀ ਕੂਲਿੰਗ ਦੀ ਥਾਂ ਹੀਟਿੰਗ ਦਿਆ ਕਰੂਗਾ। ਇਹੋ ਜਿਹਾ ਵੀ ਸਿਸਟਮ ਆ ਚੁੱਕਿਆ। ਇੱਕ ਮੈਂ ਐਡ ਵੇਖੀ ਸੀ, ਮੈਂ ਚੰਗੀ ਤਰ੍ਹਾਂ ਧਿਆਨ ਨਹੀਂ ਦਿੱਤਾ, ਮੈਂ ਕਿਹਾ ਆਪਾਂ ਕਿਹੜਾ ਲਾਉਣਾ, ਹੋਰ ਨੁਕਸਾਨ ਹੋ ਜੇ। ਜਦੋਂ ਟੈਕਨੋਲੋਜੀ ਪੂਰੀ ਡਿਵੈਲਪਮੈਂਟ ਹੋ ਗਈ ਨਾ ਵੀ ਪ੍ਰੋਪਰ ਤਰੀਕੇ ਨਾਲ ਆਉਣ ਲੱਗ ਗਏ, ਫਿਰ ਇਹ ਲਵਾਵਾਂਗੇ ਆਪਾਂ ਚੀਜ਼।
ਤੇ ਇਹਦਾ ਦੂਜਾ ਫਾਇਦਾ ਐਂ ਕਹਿੰਦੇ ਸੀ, ਜਿਵੇਂ ਜ਼ਿਆਦਾ ਗਰਮੈਸ਼ ਆਪਾਂ ਅੰਗੀਠੀ ਬਾਲ ਲੈਂਦੇ ਹਾਂ ਜਾਂ ਹੋਰ ਵੀ ਕੁਛ ਹੀਟਰ ਲਾ ਲੈਂਦੇ ਨਾ ਆਪਾਂ, ਜਿਹੜੇ ਸਸਤੇ ਆਉਂਦੇ ਆ, ਵੈਸੇ ਹੀ ਔਨਲਾਈਨ ਮਿਲ ਜਾਂਦੇ ਆ, ਕਹਿੰਦੇ ਉਹਦੇ ਨਾਲ ਵੀ ਕਾਰਬਨ ਡਾਈਆਕਸਾਈਡ ਵੱਧ ਜਾਂਦੀ, ਆਕਸੀਜਨ ਘੱਟ ਜਾਂਦੀ ਆ। ਜਿਹਨੂੰ ਸਾਹ ਦੀ ਦਿੱਕਤ ਆ, ਉਹਨੂੰ ਹੋਰ ਦਿੱਕਤ ਹੋ ਸਕਦੀ ਆ। ਕਮਰੇ ਅੰਦਰ ਜਦੋਂ ਹੀਟਿੰਗ ਹੁੰਦੀ ਹੈ ਨਾ, ਉਹ ਆਕਸੀਜਨ ਘਟਾ ਦਿੰਦੇ ਆ। ਕਹਿੰਦੇ ਜਿਹੜਾ ਇਹਨਾਂ 'ਚ ਫੰਕਸ਼ਨ ਲੱਗੂਗਾ ਤੇ ਉਹ ਆਕਸੀਜਨ ਨਹੀਂ ਘਟਾਉਂਦਾ ਹੈਗਾ। ਬਾਕੀ ਸ਼ੁਰੂ 'ਚ ਉਹਨਾਂ ਨੇ ਇਹਦੀ ਚੀਜ਼ ਵੇਚਣ ਕਾਰਨ ਵੀ ਹੋ ਸਕਦਾ ਜਾਂ ਹੋਰ ਵੀ ਕੋਈ ਕਾਰਨ ਹੋ ਸਕਦਾ। ਜਦੋਂ ਇਹ ਲਗਾਤਾਰ ਆਉਣ ਲੱਗ ਗਏ ਫੰਕਸ਼ਨ ਇਹਨਾਂ 'ਚ, ਏਸੀਆਂ 'ਚ ਆਉਣ ਲੱਗ ਗਿਆ, ਤਾਂ ਉਦੋਂ ਪਤਾ ਲੱਗ ਜੂਗਾ ਵੀ ਇਹਦੇ 'ਚ ਹੀ ਲੱਗਦਾ, ਕੰਪਰੈਸ਼ਰ ਦੇ ਨਾਲ ਲੱਗਦਾ ਕਿ ਹੇਠਾਂ। ਸੋ ਠੀਕ ਆ ਜੀ, ਆਪਣੇ ਹੋ ਚੁੱਕੇ ਨੇ ਚਾਰ ਮਿੰਟ ਕੰਪਲੀਟ। ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ ਵੈਸੇ ਤਾਂ। ਆਹ ਦੇਖੋ ਜੀ, ਰੀਸੈਂਟਲੀ ਇਹਨੂੰ ਬਾਹਲਾ ਚਿਰ ਨਹੀਂ ਹੋਇਆ ਆਪਣੇ ਪੋਰਸ਼ਨ ਬਣਾਏ ਨੂੰ। ਚਲੋ ਠੀਕ ਆ ਜੀ, ਧੰਨਵਾਦ।